ਭਾਰਤ ਨੇ 3-1 ਦੇ ਨਾਲ T20 series ਕੀਤੀ ਆਪਣੇ ਨਾਮ। ਪੰਜਵੇਂ ਮੈਚ ਦੇ ਵਿੱਚ ਸਾਊਥ ਅਫਰੀਕਾ ਨੂੰ 30 ਦੌੜਾਂ ਦੇ ਨਾਲ ਹਰਾਇਆ। ਚੱਕਰਵਰਤੀ ਨੇ 4 ਤੇ ਬੁਮਰਾਹ ਨੇ ਲਈਆਂ 2 ਵਿਕਟਾਂ।
हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤਾਨਾ ਚੌਧਰੀ ਲੈ ਕੇ ਹਾਜ਼ਰ ਹਾਂ Direct District ਤੋਂ। ਹੁਣ ਗੱਲ ਹੋਵੇਗੀ ਜ਼ਿਲ੍ਹਾ ਪੱਧਰੀ। ਪਟਿਆਲਾ ਬੱਸ ਸਟੈਂਡ ਤੇ ਹੋਏ ਪ੍ਰਦਰਸ਼ਨ ਦੇ ਦੌਰਾਨ ਗ੍ਰਿਫਤਾਰ ਕੀਤੇ ਗਏ ਪੰਜਾਬ ਰੋਡਵੇਜ਼ ਦੇ 10 ਕਰਮਚਾਰੀਆਂ ਨੂੰ ਰਿਹਾ ਕੀਤਾ ਗਿਆ ਹੈ। ਦਰਅਸਲ ਬੀਤੇ ਦਿਨੀ ਕੱਚੇ ਕਰਮੀਆਂ ਦੀ ਸਰਕਾਰ ਦੇ ਨਾਲ ਬੈਠਕ ਹੋਈ ਸੀ, ਜਿਸ ਦੇ ਵਿੱਚ ਗ੍ਰਿਫਤਾਰ ਕਰਮੀਆਂ ਨੂੰ ਰਿਹਾ ਕਰਨ ਦੀ ਸਹਿਮਤੀ ਬਣੀ ਸੀ। ਸਾਰਿਆਂ ਦੀ ਪਟਿਆਲਾ ਬੱਸ ਸਟੈਂਡ ਤੋਂ ਹੀ ਗ੍ਰਿਫਤਾਰੀ ਹੋਈ ਸੀ। ਕਰਨਾਲ ਦੇ ਵਿੱਚ ਨੈਸ਼ਨਲ ਹਾਈਵੇ ਤੇ ਸਰਵਿਸ ਲੇਨ ਤੇ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਹਰਿਆਣਾ ਰੋਡਵੇਜ਼ ਦੀ ਇੱਕ ਬੱਸ ਬੇਕਾਬੂ ਹੋ ਕੇ ਪਲਟ ਗਈ। ਬੱਸ ਦੇ ਡਰਾਈਵਰ ਦੇ ਨਾਲ ਟਕਰਾਉਣ ਦੇ ਕਾਰਨ ਹਾਦਸਾ ਵਾਪਰਿਆ। 3-4 ਯਾਤਰੀ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਇਲਾਜ ਦੇ ਲਈ ਨੇੜਲੇ ਹਸਪਤਾਲ ਵਿੱਚ ਪਹੁੰਚਾਇਆ ਗਿਆ। ਬੱਸ ਯਾਤਰੀਆਂ ਨੇ ਡਰਾਈਵਰ ਤੇ ਇਲਜ਼ਾਮ ਲਗਾਏ ਨੇ ਕਿ ਵਾਰ-ਵਾਰ ਰੋਕਣ ਦੇ ਬਾਵਜੂਦ ਚਾਲਕ ਨੇ ਬੱਸ ਤੇਜ਼ ਚਲਾਈ, ਜਿਸ ਕਰਕੇ ਬੱਸ ਬੇਕਾਬੂ ਹੋ ਕੇ ਪਲਟ ਗਈ। ਗੁਰਦਾਸਪੁਰ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ। ਇੱਕ ਘਰ ਦੀ ਛੱਤ ਡਿੱਗਣ ਦੇ ਕਾਰਨ ਮਲਬੇ ਹੇਠ ਆ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ। ਜਿਸ ਸਮੇਂ ਹਾਦਸਾ ਵਾਪਰਿਆ, 55 ਸਾਲਾ ਅਰਜੁਨ ਸਿੰਘ ਘਰ ਦੇ ਵਿੱਚ ਸੁੱਤਾ ਪਿਆ ਸੀ। ਅਚਾਨਕ ਛੱਤ ਡਿੱਗਣ ਦੇ ਕਾਰਨ ਉਹ ਮਲਬੇ ਹੇਠ ਦਬ ਗਿਆ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦੇ ਬੇਟੇ ਨੂੰ ਸੱਟਾਂ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਆਰਥਿਕ ਤੌਰ ਤੇ ਕਾਫੀ ਕਮਜ਼ੋਰ ਹੈ। ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਨੇ ਮਦਦ ਦਾ ਹੱਥ ਵਧਾਇਆ ਤੇ ਪੈਸੇ ਇਕੱਠੇ ਕਰਕੇ ਅਰਜੁਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ। ਨੂੰਹ ਜ਼ਿਲ੍ਹੇ ਦੀ ਫਾਸਟ ਟਰੈਕ ਕੋਰਟ ਨੇ ਨਾਬਾਲਗ ਦੇ ਨਾਲ ਜ਼ਬਰ ਜਨਾਹ ਦੇ ਮਾਮਲੇ ਦੇ ਵਿੱਚ ਮੁਲਜ਼ਮ ਨੂੰ 20 ਸਾਲ ਦੀ ਸਜ਼ਾ ਸੁਣਾਈ ਹੈ ਤੇ ਨਾਲ ਹੀ 25,000 ਰੁਪਏ ਦਾ ਜੁਰਮਾਨਾ ਵੀ ਲਗਾਇਆ। ਮਾਮਲਾ 18 ਜੁਲਾਈ 2022 ਦਾ ਹੈ, ਜਦ ਮੁਲਜ਼ਮ ਸ਼ਕੀਲ ਨੇ ਸਮਾਨ ਦਿਵਾਉਣ ਦੇ ਬਹਾਨੇ 10 ਸਾਲਾ ਲੜਕੀ ਨੂੰ ਬੁਲਾਇਆ ਤੇ ਆਪਣੇ ਘਰ ਲਿਜਾ ਕੇ ਕਮਰੇ ਦੇ ਵਿੱਚ ਬੰਦ ਕਰ ਉਸ ਦੀ ਕੁੱਟਮਾਰ ਕੀਤੀ ਤੇ ਉਸ ਦੇ ਨਾਲ ਜ਼ਬਰ ਜਨਾਹ ਕੀਤਾ।
ਅਜਨਾਲਾ ਦੇ ਵਿੱਚ ਸਕੂਲ ਵੈਨ ਅਤੇ ਆਲਟੋ ਕਾਰ ਵਿਚਾਲੇ ਟੱਕਰ ਹੋ ਗਈ। ਕਾਰ ਚਾਲਕ ਨੇ ਦੱਸਿਆ ਕਿ ਉਹ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾ ਰਿਹਾ ਹੈ ਤੇ ਜਦ ਉਹ ਸਿਵਲ ਹਸਪਤਾਲ ਚੌਂਕ ਨੇੜੇ ਪਹੁੰਚਿਆ ਤਾਂ ਪਿੱਛੋਂ ਆ ਕੇ ਬੱਚੇ ਦੇ ਨਾਲ ਭਰੀ ਵੈਨ ਨੇ ਉਸ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵੈਨ ਚਾਲਕ ਧੁੰਦ ਦਾ ਫਾਇਦਾ ਚੁੱਕ ਕੇ ਉੱਥੋਂ ਫਰਾਰ ਹੋ ਗਿਆ। ਜਾਣਕਾਰੀ ਮੁਤਾਬਕ ਵੈਨ ਚਾਲਕ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ। ਚੰਡੀਗੜ੍ਹ ਦੇ ਵਿੱਚ ਐਂਟਰ ਹੁੰਦੇ ਹੀ ਪ੍ਰਸ਼ਾਸਨ ਦੇ ਵੱਲੋਂ ਹਰਿਆਣਾ ਰੋਡਵੇਜ਼ ਦੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਜੋ ਲੋਕ ਬਿਨਾਂ ਟਿਕਟ ਤੋਂ ਬੱਸ ਦਾ ਸਫ਼ਰ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਭਾਰੀ ਜੁਰਮਾਨਾ ਵੀ ਲਗਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਪਿਛਲੇ ਦਿਨਾਂ ਦੇ ਵਿੱਚ ਕਈ ਸ਼ੱਕੀ ਬੱਸਾਂ ਰਾਹੀਂ ਨਸ਼ਾ ਤਸਕਰੀ ਅਜਿਹੇ ਕੰਮ ਕੀਤੇ ਜਾ ਰਹੇ ਸਨ। ਪਬਲਿਕ ਟਰਾਂਸਪੋਰਟ ਦੇ ਵਿੱਚ ਬੈਠ ਕੇ ਲੋਕ ਇੱਕ ਸਟੇਟ ਤੋਂ ਦੂਜੇ ਸਟੇਟ ਨਿਕਲ ਜਾਂਦੇ ਨੇ, ਜਿਸ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਫਰੀਦਕੋਟ ਪੁਲਿਸ ਨੇ ਨਸ਼ੇ ਅਤੇ ਹਥਿਆਰ ਮੋਡਿਊਲ ਦਾ ਪਰਦਾਫਾਸ਼ ਕਰਦਿਆਂ ਦੋ ਵਿਅਕਤੀਆਂ ਨੂੰ ਕਾਬੂ ਕਰ ਲਿਆ। ਮੁਲਜ਼ਮਾਂ ਦੀ ਪਛਾਣ ਪ੍ਰੀਤ ਸਿੰਘ ਅਤੇ ਅਰਬਾਜ਼ ਖਾਨ ਵਜੋਂ ਹੋਈ ਹੈ, ਜੋ ਫਰੀਦਕੋਟ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਦੋਹਾਂ ਦੇ ਕੋਲੋਂ ਪੁਲਿਸ ਨੇ ਹੈਰੋਇਨ ਅਤੇ ਨਾਜਾਇਜ਼ ਅਸਲਾ ਬਰਾਮਦ ਕੀਤਾ ਹੈ। ਦੱਸਦੇ ਕਿ ਪੁਲਿਸ ਪਾਰਟੀ ਲਿੰਕ ਰੋਡ ਦਬੜੀਖਾਨਾ ਨੇੜੇ ਚੈਕਿੰਗ ਕਰ ਰਹੀ ਸੀ ਅਤੇ ਕੱਚੀ ਪਟਰੀ ਦੇ ਕੋਲ ਦੋ ਵਿਅਕਤੀ ਸ਼ੱਕੀ ਹਾਲਾਤ ਦੇ ਵਿੱਚ ਮੋਟਰਸਾਈਕਲ ਕੋਲ ਖੜੇ ਹੋਏ ਨਜ਼ਰ ਆਏ। ਸ਼ੱਕ ਦੇ ਆਧਾਰ ਤੇ ਜਦ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਕੋਲੋਂ ਨਸ਼ਾ ਅਤੇ ਅਸਲਾ ਬਰਾਮਦ ਹੋਇਆ। zila parishad ਅਤੇ ਬਲਾਕ ਸਮਿਤੀ ਦੇ ਨਤੀਜੇ ਐਲਾਨੇ ਜਾ ਚੁੱਕੇ ਨੇ, ਪਰ ਪਾਰਟੀਆਂ ਦੇ ਆਪਸੀ ਟਸਲ ਅਜੇ ਵੀ ਬਰਕਰਾਰ ਹੈ। ਗਿੱਦੜਬਾਹਾ ਦੇ ਪਿੰਡ ਖਿੜਕੀਆਂ ਵਾਲਾ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਅਕਾਲੀ ਵਰਕਰ ਤੇ ਆਮ ਆਦਮੀ ਪਾਰਟੀ ਵਰਕਰ ਵਿਚਾਲੇ ਤਕਰਾਰ ਦੇਖਣ ਨੂੰ ਮਿਲੀ। ਅਕਾਲੀ ਦਲ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਕਿ ਆਪ ਦੇ ਵਰਕਰਾਂ ਦੇ ਕੋਲੋਂ ਉਹਨਾਂ ਦੇ ਘਰਾਂ ਦੇ ਵਿੱਚ ਵੜ ਕੇ ਕੁੱਟਮਾਰ ਕੀਤੀ ਗਈ ਹੈ। ਹਾਲਾਂਕਿ ਆਪ ਦੇ ਵੱਲੋਂ ਸਾਰੇ ਇਲਜ਼ਾਮ ਨਕਾਰੇ ਗਏ ਤੇ ਉਹਨਾਂ ਦਾ ਕਹਿਣਾ ਹੈ ਸਗੋਂ ਅਕਾਲੀ ਦਲ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ। ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਬਠਿੰਡਾ ਦੇ ਵਿੱਚ ਵਿਜੀਲੈਂਸ ਚੰਡੀਗੜ੍ਹ ਦੀ ਟੀਮ ਨੇ ਪੁਲਿਸ ਮੁਲਾਜ਼ਮ 10,000 ਰਿਸ਼ਵਤ ਲੈਂਦਾ ਰੰਗੇ ਹੱਥੀਂ ਫੜਿਆ। ਇਹ ਮੁਲਾਜ਼ਮ ਹੌਲਦਾਰ ਅਰੁਣ ਕੁਮਾਰ ਬਠਿੰਡਾ ਦੇ ਥਾਣਾ ਥਰਮਲ ਦੇ ਵਿੱਚ ਏਪੀਓ ਪੋਸਟ ਤੇ ਤੈਨਾਤ ਸੀ। ਦਰਅਸਲ ਮਿਸਤਰੀ ਦਾ ਕੰਮ ਕਰਨ ਵਾਲੇ ਗੋਨਿਆਣਾ ਮੰਡੀ ਦੇ ਜਗਜੀਤ ਸਿੰਘ ਦੀ ਸ਼ਿਕਾਇਤ ਤੇ ਕਾਰਵਾਈ ਕੀਤੀ ਗਈ। ਸ਼ਿਕਾਇਤਕਰਤਾ ਮੁਤਾਬਕ ਮੁਲਾਜ਼ਮ ਨੇ ਰਿਸ਼ਵਤ ਦੀ ਮੰਗ ਕਰਦਿਆਂ ਪੈਸੇ ਨਾ ਦੇਣ ਦੀ ਸੂਰਤ ਦੇ ਵਿੱਚ ਮਾਮਲਾ ਦਰਜ ਕਰਨ ਦੀ ਧਮਕੀ ਵੀ ਦਿੱਤੀ ਸੀ। ਬਠਿੰਡਾ ਤੋਂ zila parishad ਅਤੇ ਬਲਾਕ ਸਮਿਤੀ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਜਿੱਤ ਤੇ ਅਕਾਲੀ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਲੋਕਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਗੁਰੂ ਸਾਹਿਬ ਦੀ ਅਸੀਮ ਕਿਰਪਾ ਅਤੇ ਸੰਗਤ ਦੇ ਸਹਿਯੋਗ ਸਦਕਾ ਇਹ ਜਿੱਤ ਮਿਲੀ ਹੈ। ਉਹਨਾਂ ਨੇ ਅਕਾਲੀ ਦਲ ਦੇ ਜੇਤੂ ਉਮੀਦਵਾਰਾਂ ਨੂੰ ਵੀ ਵਧਾਈਆਂ ਦਿੱਤੀਆਂ। ਦੱਸਦੇ ਕਿ zila parishad ਵਿੱਚ ਅਕਾਲੀ ਦਲ ਨੇ 17 ਦੇ ਵਿੱਚੋਂ 13 ਸੀਟਾਂ ਤੇ ਜਿੱਤ ਹਾਸਲ ਕੀਤੀ ਹੈ ਅਤੇ ਬਠਿੰਡਾ ਜ਼ਿਲ੍ਹੇ ਦੀਆਂ ਬਲਾਕ ਸਮਿਤੀ ਦੇ ਵਿੱਚ ਕੁੱਲ 137 ਸੀਟਾਂ ਦੇ ਵਿੱਚੋਂ 59 ਸੀਟਾਂ ਅਕਾਲੀ ਦਲ ਦੇ ਹਿੱਸੇ ਆਈਆਂ ਨੇ।
ਬਠਿੰਡਾ ਪਾਰਲੀਮੈਂਟਰੀ ਹਲਕੇ ਦੇ ਆਪਣੇ ਸਾਰੇ ਇਸ ਸਰਕਾਰ ਦੇ ਮੂੰਹ 'ਚ ਇੱਕ ਤਮਾਚਾ ਹੈਗਾ, ਜਿਨ੍ਹਾਂ ਨੇ ਹਰ ਤਰ੍ਹਾਂ ਦਾ ਹੀਲਾ ਅਪਣਾਇਆ, ਜ਼ੋਰ ਜ਼ਬਰ ਧੱਕਾ, ਕਾਗਜ਼ ਰੱਦ ਕਰਨੇ, ਗਿਣਤੀ ਵਿੱਚ ਊਚ ਨੀਚ ਕਰਨੀ, ਜਿੱਤੇ ਹੋਏ ਨੂੰ ਜੇਤੂ ਕਰਾਰ ਨਹੀਂ ਦੇਣਾ, ਹਰ ਹੀਲਾ ਅਪਣਾਇਆ। ਲੇਕਿਨ ਫੇਰ ਵੀ ਬਠਿੰਡਾ ਪਾਰਲੀਮੈਂਟਰੀ ਹਲਕੇ ਨੇ ਇੰਨਾ ਸ਼ਾਨਦਾਰ ਜਿਹੜਾ ਆਪਣਾ ਰਿਜ਼ਲਟ ਦਿੱਤਾ ਹੈ, ਉਹਦੇ ਵਾਸਤੇ ਮੈਂ ਦਿਲੋਂ ਰਿਣੀ ਆਪਣੇ ਸਾਰੇ ਵਰਕਰਾਂ ਤੇ ਸਾਰੇ ਵੋਟਰਾਂ ਦੀ।
ਅਕਾਲੀ ਲੀਡਰ ਐਨ.ਕੇ. ਸ਼ਰਮਾ ਨੇ ਸਰਕਾਰ ਤੇ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਨੇ। ਅਕਾਲੀ ਆਗੂ ਨੇ ਕਿਹਾ ਕਿ ਡੇਰਾਬੱਸੀ ਦੇ ਵਿੱਚ ਕਾਊਂਟਿੰਗ ਦੌਰਾਨ 2283 ਵੋਟਾਂ ਰਿਜੈਕਟ ਕੀਤੀਆਂ ਗਈਆਂ ਨੇ। ਇਹ ਵੋਟਾਂ ਅਕਾਲੀ ਦਲ ਦੇ ਹੀ ਹਿੱਸੇ ਆਉਣੀਆਂ ਸਨ, ਪਰ ਪ੍ਰਸ਼ਾਸਨ ਨੇ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਅਦਾਲਤ ਦਾ ਰੁਖ ਕਰਨ ਦੀ ਵੀ ਗੱਲ ਕੀਤੀ ਹੈ।
ਚੈਲੰਜ ਆ ਉਹਨਾਂ ਨੂੰ। ਮੈਂ ਬਿਲਕੁਲ ਸਬੂਤਾਂ ਦੇ ਆਧਾਰ ਤੇ ਕਹਿ ਰਿਹਾ ਵੀ ਇੱਕ ਪਾਸੇ ਪ੍ਰੈਸ ਬੈਠ ਜੇ, ਡੇਰਾਬੱਸੀ ਦੇ ਬਕਸੇ ਅੱਜ ਵੀ ਖੋਲ ਲਿਓ ਤੁਸੀਂ, ਪ੍ਰੈਸ ਦੇ ਸਾਹਮਣੇ ਦਿਖਾ ਦੇਣ। ਜੇ ਉਹ ਕਰੈਕਟ ਆ ਤਾਂ ਸਰਦਾਰ sukhbir ਸਿੰਘ ਬਾਦਲ ਪ੍ਰੈਸ ਕਾਨਫਰੰਸ ਕਰਕੇ ਕੇਜਰੀਵਾਲ ਦਾ ਧੰਨਵਾਦ ਵੀ ਕਰੂਗਾ ਤੇ ਪੰਜਾਬੀਆਂ ਨੂੰ ਕਹੂਗਾ ਵੀ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਏ ਆ।
ਤੁਸੀਂ ਸਰ ਕਿਸ ਬੇਸ ਤੇ ਕਹਿ ਰਹੇ ਹੋ?
ਮੈਂ ਤੁਹਾਨੂੰ ਤੱਥਾਂ ਦੇ ਆਧਾਰ ਤੇ ਕਰਾਂ। ਮੇਰੇ ਹਲਕੇ 'ਚ 2283 ਵੋਟਾਂ ਸ਼੍ਰੋਮਣੀ ਅਕਾਲੀ ਦਲ ਦੀ ਰਿਜੈਕਟ ਕਰਕੇ ਫਿਰ ਇਹਨਾਂ ਨੇ ਕੈਂਡੀਡੇਟ ਜਿਹੜੇ ਆਪਣੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ sukhbir ਬਾਦਲ ਦੇ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਪੁੱਛੋ ਮੰਡੀ ਪਹੁੰਚੇ, ਜਿੱਥੇ ਉਹ ਬਾਈਕ ਰਾਈਡਰਸ ਦੇ ਵੱਲੋਂ ਕਰਵਾਏ ਗਏ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ sukhbir ਸਿੰਘ ਬਾਦਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਖੇਡਾਂ ਦਾ ਬਹੁਤ ਜ਼ਰੂਰੀ ਹੈ ਅਤੇ ਨੌਜਵਾਨਾਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਕੇਵਲ ਪਰੰਪਰਾਗਤ ਖੇਡਾਂ ਹੀ ਨਹੀਂ, ਸਗੋਂ ਹੋਰ ਖੇਡਾਂ ਨੂੰ ਵੀ ਪ੍ਰੋਤਸਾਹਨ ਮਿਲਣਾ ਚਾਹੀਦਾ ਹੈ। sukhbir ਬਾਦਲ ਨੇ ਕਿਹਾ ਹੈ ਕਿ ਜੇ ਸਰਕਾਰ ਬਣਦੀ ਹੈ ਤਾਂ ਤਾਸ਼ ਖੇਡਣ ਵਾਲਿਆਂ ਦੇ ਲਈ ਵੀ ਮੁਕਾਬਲੇ ਕਰਵਾਏ ਜਾਣਗੇ।
ਆਪਣੇ ਬਜ਼ੁਰਗ ਬਹਿ ਕੇ ਤਾਸ਼ ਖੇਡੀ ਜਾਂਦੇ ਆ। ਮੈਂ ਕਿਹਾ ਯਾਰ ਕਿਹੜੀ ਹੈ ਪਹਿਲਾਂ ਤਾਂ ਇੱਕ ਤਾਂ ਤਿੰਨ ਪੱਤੀ ਹੈ, ਇੱਕ ਸੀਪ ਸੂਪ ਪਤਾ ਕਿਹੜੀ ਹੈ ਸੀਪ। ਮੈਂ ਕਿਹਾ ਪੰਜਾਬ ਦੀ ਸੀਪ ਚੈਂਪੀਅਨਸ਼ਿਪ ਕਰਾਵਾਂਗੇ ਜੋ ਵੀ ਜਿਤਾਵਾਂਗੇ 50 ਲੱਖ ਦਾ, ਜਿਹੜੇ ਵਿਚਾਰੇ ਬਜ਼ੁਰਗ ਬੈਠੇ ਪਿੰਡਾਂ 'ਚ ਉਹਨਾਂ ਦੀ ਕਰਾ ਕੇ। ਤੇ ਪਤਾ ਕੀ ਹੈ, ਤੇ ਲੋਕਾਂ ਦੇ ਵਿੱਚ ਨਾ ਇੱਕ ਲਾਈਫ ਜਿਹੜਾ ਜੁੜ ਜਾਂਦੀ ਹੈ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਭਾ 25, 26 ਅਤੇ 27 ਦਸੰਬਰ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਆਯੋਜਿਤ ਕੀਤੀ ਜਾ ਰਹੀ ਹੈ। ਸ਼ਹੀਦੀ ਸਭਾ ਦੀ ਪਵਿੱਤਰਤਾ ਨੂੰ ਬਰਕਰਾਰ ਰੱਖਣ ਦੇ ਲਈ ਸ਼੍ਰੀ ਗੁਰੂ ਰਵਿਦਾਸ ਵਿਸ਼ਵ ਮਹਾਪੀਠ ਦੇ ਵੱਲੋਂ ਫਤਿਹਗੜ੍ਹ ਸਾਹਿਬ ਦੀ ਐਸਡੀਐਮ ਪੂਜਾ ਸਿਆਲ ਗਰੇਵਾਲ ਨੂੰ ਮੰਗ ਪੱਤਰ ਸੌਂਪਿਆ ਗਿਆ। ਮੰਗ ਪੱਤਰ ਰਾਹੀਂ ਸ਼ਹੀਦੀ ਸਭਾ ਦੌਰਾਨ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ ਅਤੇ ਤੰਬਾਕੂ, ਬੀੜੀ, ਸਿਗਰਟ ਦੀਆਂ ਦੁਕਾਨਾਂ ਪੂਰੀ ਤਰ੍ਹਾਂ ਬੰਦ ਰੱਖਣ ਦੀ ਮੰਗ ਕੀਤੀ ਗਈ ਹੈ।
ਪੰਜਾਬ ਦੇ ਵਿੱਚ ਆਏ ਹੜ੍ਹਾਂ ਦਾ ਪਾਣੀ ਬੇਸ਼ੱਕ ਉਤਰ ਗਿਆ ਹੈ, ਪਰ ਹੜ੍ਹਾਂ ਦਾ ਦਰਦ ਅਜੇ ਵੀ ਬਰਕਰਾਰ ਹੈ। ਹੜ੍ਹ ਪੀੜਤਾਂ ਦੀ ਮਦਦ ਦੇ ਲਈ ਬਾਬਾ ਸੁੱਧ ਸਿੰਘ ਦੀ ਲੰਗਰਾਂ ਦੇ ਵੱਲੋਂ ਅਗਵਾਈ ਕੀਤੀ ਗਈ। ਸੁਲਤਾਨਪੁਰ ਲੋਧੀ ਦੇ ਪਿੰਡ ਅਹਾਲੀ ਕਲਾਂ ਤੇ ਆਲੀ ਖੁਰਦ ਦੇ ਵਿੱਚ ਕਿਸਾਨਾਂ ਦੇ ਲਈ ਵਿੱਤੀ ਸਹਾਇਤਾ ਵੰਡੀ ਗਈ। ਪੰਜਾਬੀ ਸਾਂਝੀ ਸਭਾ ਮੁੰਬਈ ਅਤੇ ਹੋਰ ਸਹਿਯੋਗੀ ਸੰਸਥਾ ਦੇ ਸਹਿਯੋਗ ਦੇ ਨਾਲ ਕਿਸਾਨਾਂ ਨੂੰ ਕਣਕ ਦੀ ਬਿਜਾਈ ਦੇ ਲਈ ਯੂਰੀਆ ਖਾਦ ਖਰੀਦਣ ਦੇ ਵਾਸਤੇ ਮਦਦ ਰਾਸ਼ੀ ਦਿੱਤੀ ਗਈ। ਤਾਂ ਉਧਰ ਦੇਸ਼ ਦੇ ਸਿਆਸੀ ਗਲਿਆਰੇ ਦੇ ਵਿੱਚ ਮਨਰੇਗਾ ਸਕੀਮ ਦਾ ਨਾਮ ਬਦਲਣ ਨੂੰ ਲੈ ਕੇ ਹੰਗਾਮਾ ਮਚਿਆ ਹੋਇਆ ਹੈ ਤੇ ਹੁਣ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਪੰਜਾਬ ਸਰਕਾਰ ਨੇ ਵੀ ਵਿਰੋਧ ਕਰ ਦਿੱਤਾ ਹੈ। 60-40 ਵਾਲੇ ਨਵੇਂ ਅਨੁਪਾਤ ਨੂੰ ਲੈ ਕੇ cm mann ਨੇ ਸਪੈਸ਼ਲ ਸੈਸ਼ਨ ਸੱਦਣ ਦਾ ਵੀ ਐਲਾਨ ਕਰ ਦਿੱਤਾ ਹੈ।
ਸੰਸਦ ਦੇ ਦੋਵੇਂ ਸਦਨਾਂ ਦੇ ਵਿੱਚ ਪਾਸ ਹੋਏ ਮਨਰੇਗਾ ਦੇ ਨਵੇਂ ਨਾਮ ਵਾਲੇ ਬਿੱਲ PVG Ramji ਨੂੰ ਲੈ ਕੇ ਸਿਆਸੀ ਬਵਾਲ ਮਚਿਆ ਹੋਇਆ ਹੈ ਅਤੇ ਹੁਣ ਇਸ ਘਮਾਸਾਨ ਦੇ ਵਿੱਚ ਪੰਜਾਬ ਦੀ ਐਂਟਰੀ ਹੋ ਗਈ ਹੈ। ਜਿਵੇਂ ਹੀ ਰਾਜ ਸਭਾ ਦੇ ਵਿੱਚ ਇਹ ਬਿੱਲ ਪੇਸ਼ ਹੋਇਆ ਤਾਂ ਮੁੱਖ ਮੰਤਰੀ ਮਾਨ ਨੇ ਇਸ ਮੁੱਦੇ ਤੇ ਜਨਵਰੀ ਦੇ ਦੂਜੇ ਹਫ਼ਤੇ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਉਣ ਦਾ ਐਲਾਨ ਕਰ ਦਿੱਤਾ ਹੈ। ਨਾਲ ਹੀ ਇਲਜ਼ਾਮ ਲਾਇਆ ਕੇਂਦਰ ਸਰਕਾਰ ਤੇ ਕਿ ਇਸ ਨਵੀਂ ਸਕੀਮ ਦੇ ਤਹਿਤ ਗਰੀਬਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਮਨਰੇਗਾ ਦਾ ਜਿਹੜਾ ਸਾਰਾ ਸਟਰਕਚਰ ਹੀ ਚੇਂਜ ਕਰਤਾ ਉਸ ਕਾਨੂੰਨ ਦਾ। ਉਹ ਕਹਿੰਦੇ 125 ਦਿਨ ਕਰ ਦਾਂਗੇ, ਪਰ ਕੰਮ ਬੰਦ ਕਰਤੇ ਸਾਰੇ। ਟੋਬਾ ਨਹੀਂ ਤੁਸੀਂ ਬਣਾ ਸਕਦੇ, ਖਾਲ ਨਹੀਂ, ਕੋਈ ਇਰੀਗੇਸ਼ਨ ਦਾ ਕੰਮ ਨਹੀਂ ਕਰ ਸਕਦੇ, ਕੰਸਟਰਕਸ਼ਨ ਦਾ ਕੰਮ ਨਹੀਂ ਕਰ ਸਕਦੇ। ਫਿਰ ਕਿੱਥੇ ਕਿੱਥੇ ਕਰਾਉਂਗੇ ਕੰਮ ਉਹਨਾਂ ਤੋਂ? ਤੇ 40% ਕਹਿੰਦੇ ਸਟੇਟ ਦੇਊਗੀ, ਪਹਿਲਾਂ 10% ਸੀ। ਸੋ ਇਹ ਤਾਂ ਇੱਕ ਕਿਸਮ ਦਾ ਨਰੇਗਾ ਦੀ ਸਕੀਮ ਨੂੰ ਬੰਦ ਕਰਨ ਦਾ ਹੀ ਹੈ। ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ।
ਸਰਕਾਰ ਦੇ ਵੱਲੋਂ ਸਪੈਸ਼ਲ ਇਜਲਾਸ ਬੁਲਾਉਣ ਤੇ ਪੰਜਾਬ ਬੀਜੇਪੀ ਨੇ ਤੰਜ ਕੱਸਿਆ ਅਤੇ ਜਾਖੜ ਨੇ ਕਿਹਾ, ਸੂਬੇ ਦੀ ਜਨਤਾ ਦੀ ਮੰਗ ਹੈ ਕਿ ਲਾਅ ਐਂਡ ਆਰਡਰ ਤੇ ਵੀ ਸੈਸ਼ਨ ਬੁਲਾ ਲਿਆ ਜਾਵੇ ਅਤੇ ਨਾਲ ਹੀ ਉਹਨਾਂ ਨੇ ਮਨਰੇਗਾ ਦਾ ਨਾਂ ਬਦਲੇ ਜਾਣ ਵਾਲੇ ਫੈਸਲੇ ਦਾ ਬਚਾਅ ਵੀ ਕੀਤਾ।
ਉਹਨਾਂ ਦਾ ਕਮੈਂਟ ਮੁਹਾਲੀ ਦੇ ਹੈ। ਸੀਐਮ ਸਾਹਿਬ, ਇੱਕ ਵਿਸ਼ੇਸ਼ ਇਜਲਾਸ ਸੂਬੇ ਦੇ ਲਾਅ ਐਂਡ ਆਰਡਰ ਤੇ ਵੀ ਬੁਲਾਓ ਜੀ। ਹਰ ਜੋ ਰੋਜ਼ ਹੋ ਰਹੀਆਂ ਫਿਰੌਤੀ ਦੀਆਂ ਕਾਲਾਂ, ਲੁੱਟਾਂ, ਖੋਹਾਂ, ਗੋਲੀਬਾਰੀ ਅਤੇ ਕਤਲਾਂ ਤੇ ਵੀ ਬੁਲਾਓ ਜੀ।
ਤਾਂ ਉਧਰ ਦਿੱਲੀ ਵਿੱਚ ਸੰਸਦ ਕੰਪਲੈਕਸ ਦੇ ਵਿੱਚ ਵਿਰੋਧੀ ਧਿਰਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ। ਪੰਜਾਬ congress ਪ੍ਰਧਾਨ raja warring ਨੇ ਸਵਾਲ ਕੀਤਾ ਕਿ ਸੂਬਾ ਸਰਕਾਰ ਕੋਲ ਤਾਂ ਪੈਸਾ ਹੈ ਹੀ ਨਹੀਂ, ਫਿਰ ਉਹ ਮਜ਼ਦੂਰੀ ਦੇ 40% ਦਾ ਹਿੱਸਾ ਕਿਵੇਂ ਭਰੇਗੀ?
और मेरे को लगता है मोदी साहब यही चाहते हैं कि रोजगार बंद हो जाए, इसलिए ही राज्यों को कहा है कि तुम 40% डालोगे।
नाम भी बदल दिया और काम भी बदल।
ਇਸ ਬਿੱਲ ਦਾ ਨਿਚੋੜ ਕੱਢੀਏ ਤਾਂ ਕੇਂਦਰ ਦੀ ਸਕੀਮ ਦਾ ਪਹਿਲਾ ਨਾਮ ਮਨਰੇਗਾ ਸੀ, ਜੋ ਹੁਣ ਵਿਕਸਿਤ Bharat Guarantee for Rozgar and Ajeevika Mission Gramin ਹੋ ਗਿਆ। ਪਹਿਲਾਂ ਮਨਰੇਗਾ ਦੇ ਤਹਿਤ 100 ਦਿਨ ਦਾ ਰੁਜ਼ਗਾਰ ਮਿਲਦਾ ਸੀ, ਹੁਣ ਉਹ ਵੱਧ ਕੇ 125 ਦਿਨ ਦਾ ਹੋ ਗਿਆ ਹੈ। ਨਵੇਂ ਬਿੱਲ ਦੇ ਤਹਿਤ ਬਿਜਾਈ ਅਤੇ ਵਾਢੀ ਦੇ ਦੌਰਾਨ 60 ਦਿਨ ਸਰਕਾਰੀ ਕੰਮ ਬੰਦ ਰਹੇਗਾ, ਜਦਕਿ ਮਨਰੇਗਾ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਤਜਵੀਜ਼ ਨਹੀਂ ਸੀ। ਦਿਹਾੜੀ ਹੁਣ 30 ਰੁਪਏ ਵੱਧ ਕੇ 240 ਰੁਪਏ ਹੋ ਗਈ ਹੈ। ਹਾਲਾਂਕਿ ਪੁਰਾਣੀ ਸਕੀਮ ਦੇ ਵਿੱਚ ਕੇਂਦਰ ਦਾ 90% ਸ਼ੇਅਰ ਸੀ, ਜੋ ਹੁਣ ਘਟ ਕੇ 60% ਕਰ ਦਿੱਤਾ ਗਿਆ ਹੈ। ਯਾਨੀ ਹੁਣ ਸੂਬਾ ਸਰਕਾਰ ਇਸ ਸਕੀਮ ਦੇ ਵਿੱਚ 40% ਪੈਸਾ ਪਾਵੇਗੀ। ਫਿਲਹਾਲ ਮਨਰੇਗਾ ਦਾ ਨਾਂ ਹੀ ਨਹੀਂ ਬਦਲਿਆ, ਬਲਕਿ ਸਕੀਮ ਦੇ ਨਿਯਮ ਵੀ ਕਾਫੀ ਹੱਦ ਤੱਕ ਬਦਲ ਦਿੱਤੇ ਨੇ। ਸੰਸਦ ਦੇ ਦੋਵੇਂ ਸਦਨਾਂ ਦੇ ਵਿੱਚ ਪਾਸ ਹੋਇਆ ਇਹ ਬਿੱਲ ਰਾਸ਼ਟਰਪਤੀ ਨੂੰ ਮਨਜ਼ੂਰੀ ਲਈ ਭੇਜਿਆ ਜਾਵੇਗਾ ਤੇ ਮਨਜ਼ੂਰੀ ਅਤੇ ਰਾਸ਼ਟਰਪਤੀ ਦੀ ਮਨਜ਼ੂਰੀ ਮਿਲਦੇ ਹੀ ਇਹ ਬਿੱਲ ਕਾਨੂੰਨ ਬਣ ਜਾਵੇਗਾ। Bureau report, news 18।
ਉਧਰ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਸੁਨੀਲ ਜਾਖੜ ਬੋਲੇ ਨੇ। ਗੱਠਜੋੜ ਦੇ ਬਾਰੇ ਫੈਸਲਾ ਚੰਡੀਗੜ੍ਹ ਦੇ ਵਿੱਚ ਨਹੀਂ ਹੋਏਗਾ, ਗੱਠਜੋੜ ਦਾ ਫੈਸਲਾ ਦਿੱਲੀ ਦੇ ਵਿੱਚ ਹੋਵੇਗਾ। ਜੇ ਗੱਠਜੋੜ ਹੋਇਆ ਤਾਂ ਪੰਜਾਬ ਦੇ ਹੱਕ ਦੇ ਵਿੱਚ ਹੀ ਹੋਵੇਗਾ। ਅਕਾਲੀ ਦਲ ਦੇ ਨਾਲ ਗੱਠਜੋੜ ਦਾ ਫੈਸਲਾ ਹਾਈਕਮਾਂਡ ਕਰੇਗੀ, ਜੋ ਕਿ ਦਿੱਲੀ ਦੇ ਵਿੱਚ ਹੋਏਗਾ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਇਹ ਫੈਸਲਾ ਨਹੀਂ ਹੋ ਸਕਦਾ। ਇਹ ਵੱਡੇ ਫੈਸਲੇ ਨੇ, ਜੇ ਗੱਠਜੋੜ ਹੋਇਆ ਤਾਂ ਪੰਜਾਬ ਦੇ ਹੱਕ ਦੇ ਲਈ ਹੋਵੇਗਾ। ਔਰ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਅਕਾਲੀ ਦਲ ਦੇ ਨਾਲ ਗੱਠਜੋੜ ਦਾ ਫੈਸਲਾ ਹਾਈ ਕਮਾਂਡ ਕਰੇਗੀ। ਤਾਂ ਬੀਜੇਪੀ ਤੇ ਅਕਾਲੀ ਦਲ ਦੇ ਗੱਠਜੋੜ ਤੇ ਹੁਣ ਸੁਨੀਲ ਜਾਖੜ ਦਾ ਬਿਆਨ ਆਇਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਇਸ ਫੈਸਲੇ ਦੇ ਬਾਰੇ ਚੰਡੀਗੜ੍ਹ ਦੇ ਵਿੱਚ ਕੋਈ ਵੀ ਚਰਚਾ ਨਹੀਂ ਹੋਵੇਗੀ। ਹਾਲਾਂਕਿ ਜੇਕਰ ਇਹ ਗੱਠਜੋੜ ਹੁੰਦਾ ਹੈ, ਬੀਜੇਪੀ ਤੇ ਅਕਾਲੀ ਦਲ ਆਪਸ ਦੇ ਵਿੱਚ ਗਠਬੰਧਨ ਬਣਾਉਂਦੇ ਨੇ, ਤਾਂ ਉਸ ਦੇ ਤਹਿਤ ਇਹ ਫੈਸਲਾ ਹਾਈ ਕਮਾਂਡ ਕਰੇਗੀ, ਜੋ ਕਿ ਸਿੱਧੇ ਤੌਰ ਦੇ ਉੱਤੇ ਦਿੱਲੀ ਦੇ ਵਿੱਚ ਹੋਵੇਗਾ।
और जहां तक गठबंधन का सवाल है साहब, let's be very clear, गठबंधन होगा नहीं होगा ये फैसले यहां चंडीगढ़ में नहीं होंगे, ये फैसले दिल्ली में होंगे। और ये फैसले एक इसकी जो बॉटम लाइन है साहब, नींव है इस फैसले की, वो है भी क्या ये पंजाब के हित में है या नहीं। ਜੇ ਪੰਜਾਬ ਦੇ ਹਿੱਤਾਂ ਦੇ ਵਿੱਚ ਹੈ ਅਕਾਲੀ ਬੀਜੇਪੀ ਸਮਝੌਤਾ, ਜਿਸ ਤਰ੍ਹਾਂ ਪਹਿਲਾਂ ਵਾਜਪੇਈ ਸਾਹਿਬ ਦੇ ਟਾਈਮ ਹੋਇਆ ਸੀਗਾ, ਉਹ ਸਮਝੌਤਾ ਹੋਇਆ ਸੀ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਕਾਇਮ ਰੱਖਣ ਵਾਸਤੇ, ਕਾਲੇ ਦਿਨਾਂ ਚੋਂ ਨਿਕਲ ਕੇ ਆਏ ਸੀਗੇ, ਉਸ ਭਾਵਨਾ ਨਾਲ ਲੈ ਕੇ। It was not a political alliance, it was a keeping the social fabric intact, ਇਹਦੇ ਕਰਕੇ ਹੋਇਆ ਸੀਗਾ। ਤੇ ਹੁਣ ਵੀ ਅਗਰ ਪੰਜਾਬ ਦੀ ਬਿਹਤਰੀ ਵਾਸਤੇ ਕੋਈ ਹੋਊਗਾ ਤੇ ਉਹਦੇ ਵਾਸਤੇ ਹਾਈ ਕਮਾਂਡ ਨੇ ਉੱਥੇ ਬੈਠ ਕੇ ਫੈਸਲੇ ਕਰਨੇ ਆ, ਇੱਥੇ ਬੈਠ ਕੇ ਨਹੀਂ ਹੋਣੇ।
ਜਾਖੜ ਜਾਖੜ ਨੇ ਵੀ ਕਿਹਾ ਤੇ ਜਾਖੜ ਸਾਹਿਬ ਤੇ ਅਕਾਲੀ ਦਲ ਹੀ ਵਹਿੰਦੇ ਆ, ਉਹ ਤੇ ਬੀਜੇਪੀ ਵੱਲ ਵਹਿੰਦੇ ਹੀ ਨਹੀਂ। ਉਹਨਾਂ ਨੂੰ ਬੀਜੇ ਅਕਾਲੀ ਦਲ ਦੀ ਬੜੀ ਚਿੰਤਾ, ਉਹ ਤੇ ਉਹਦੇ ਵਹਿੰਦੇ ਰਹੇ। ਵੇਖੋ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਅਕਾਲੀ ਜਾਂ ਬੀਜੇਪੀ ਇਕੱਠੇ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ, ਵੱਖ-ਵੱਖ ਹੋ ਜਾਣ ਤਾਂ ਵੀ ਕੋਈ ਫਰਕ ਨਹੀਂ। ਸਰਕਾਰ ਆਮ ਆਦਮੀ ਪਾਰਟੀ ਦੀ ਬਣੂਗੀ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਤਾਂ ਉਧਰ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿਖੇ ਨਤਮਸਤਕ ਹੋਏ ਜਥੇਦਾਰ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਨਾਲ ਹੀ AI ਦੀ ਗਲਤ ਵਰਤੋਂ ਕਰਨ ਵਾਲਿਆਂ ਤੇ ਜਥੇਦਾਰ ਗੜਗੱਜ ਬੋਲਦੇ ਹੋਏ ਨਜ਼ਰ ਆਏ। ਉਹਨਾਂ ਕਿਹਾ ਕਿ ਲੋਕ AI ਦਾ ਗਲਤ ਇਸਤੇਮਾਲ ਨਾ ਕਰਨ, ਜਲਦ AI ਮਾਹਰਾਂ ਦੇ ਨਾਲ ਵੀ ਮੀਟਿੰਗ ਕਰਾਂਗੇ। ਖਾਸ ਤੌਰ ਤੇ ਜ਼ਿਕਰ ਕੀਤਾ ਕਿਉਂਕਿ ਹੁਣ ਵੀ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤਰੀਕੇ ਦੀ ਵੀਡੀਓਜ਼ ਜੋ ਹੈ ਉਹ ਸ਼ੇਅਰ ਕੀਤੀਆਂ ਜਾਂਦੀਆਂ ਨੇ, ਜਿਸ ਦੇ ਤਹਿਤ ਖਾਸ ਤੌਰ ਤੇ ਹੁਣ ਜ਼ਿਕਰ ਕੀਤਾ ਗਿਆ ਹੈ ਕਿ AI ਦੀ ਗਲਤ ਵਰਤੋਂ ਕਰਨ ਵਾਲਿਆਂ ਤੇ ਇਤਰਾਜ਼ ਹੈ ਤੇ ਇਸ ਦੇ ਉੱਤੇ ਬੋਲਦਿਆਂ ਹੀ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਦਾ ਇਸਤੇਮਾਲ ਨਾ ਕੀਤਾ ਜਾਵੇ। ਹਾਲਾਂਕਿ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ AI ਮਾਹਰਾਂ ਦੇ ਨਾਲ, AI experts ਦੇ ਨਾਲ ਵੀ ਇੱਕ ਮੀਟਿੰਗ ਰੱਖੀ ਜਾਵੇਗੀ, ਜਿਸ ਦੇ ਤਹਿਤ ਇਸ ਦੇ ਉੱਤੇ ਜੋ ਠੱਲ ਕਿਵੇਂ ਪਾਈ ਜਾ ਸਕਦੀ ਹੈ ਉਸ ਦੇ ਉੱਤੇ ਵੀ ਜ਼ਿਕਰ ਕੀਤਾ ਜਾਵੇਗਾ। AI ਮਾਹਰਾਂ ਦੇ ਨਾਲ ਮੀਟਿੰਗ ਹੋਵੇਗੀ। ਜਥੇਦਾਰ ਗੜਗੱਜ ਦੇ ਵੱਲੋਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਪਹੁੰਚ ਕੇ ਹੋ ਕੇ ਇਹ ਗੱਲਾਂ ਕੀਤੀਆਂ ਗਈਆਂ ਨੇ, ਜਿਸ ਦੇ ਤਹਿਤ AI ਦੇ ਉੱਤੇ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਕਿਉਂਕਿ ਲਗਾਤਾਰ AI generated videos ਇੱਕ ਪਰੇਸ਼ਾਨੀ ਦਾ ਕਾਰਨ ਬਣਦੇ ਹੋਏ ਨਜ਼ਰ ਆ ਰਹੇ ਨੇ। ਆਪੋ ਆਪਣੇ ਢੰਗ ਦੇ ਨਾਲ, ਆਪੋ ਆਪਣੇ ਵਿਚਾਰਾਂ ਦੇ ਨਾਲ ਲੋਕ ਵੀਡੀਓਜ਼ ਕ੍ਰੀਏਟ ਕਰ ਰਹੇ ਨੇ। ਜਿਸ ਤਰੀਕੇ ਦੇ ਨਾਲ ਵੀਡੀਓ ਸਾਹਮਣੇ ਆਉਂਦੇ ਨੇ ਉਹ ਕਈ ਵਾਰ ਭੜਕਾਊ ਵੀ ਹੋ ਜਾਂਦੇ ਨੇ। ਇਸੇ ਨੂੰ ਲੈ ਕੇ ਹੁਣ ਜਥੇਦਾਰ ਗੜਗੱਜ ਦੇ ਵੱਲੋਂ ਇੱਕ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ AI ਦਾ ਗਲਤ ਇਸਤੇਮਾਲ ਨਾ ਕੀਤਾ ਜਾਵੇ, AI experts ਦੇ ਨਾਲ ਮੁਲਾਕਾਤ ਜਲਦ ਕੀਤੀ ਜਾਵੇਗੀ।
ਅੱਜ ਇੱਥੇ ਸਾਹਿਬਜ਼ਾਦਿਆਂ ਦੇ ਨਿਸ਼ਾਨ ਝੂਲਦੇ ਆ, ਕਿਉਂਕਿ ਇਹਦਾ ਨਾਮ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੇ ਰੱਖਿਆ। ਇਹ ਇੱਥੋਂ ਦੀ ਮੁਕੱਦਸ ਧਰਤੀ ਦੱਸਦੀ ਆ, ਜ਼ੁਲਮ ਕਰਨ ਵਾਲਾ ਕਿੱਡਾ ਵੀ ਵੱਡਾ ਹੋਵੇ, ਕੂੜ ਨਿਖੁੱਟੈ ਨਾਨਕਾ ਓੜਕ ਸੱਚ ਰਹੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਲਸਾਨੀ ਆ। ਹੁਣ ਜਦੋਂ ਸ਼ਹੀਦੀ ਸਭਾ ਸ਼ੁਰੂ ਹੋ ਗਈ ਆ, ਤਾਂ ਮੈਂ ਸਮੁੱਚੀ ਹੀ ਕੌਮ ਨੂੰ, ਸਮੂਹ ਮਾਨਵਤਾ ਨੂੰ ਅਤੇ ਸਾਰੇ ਹੀ ਪੰਜਾਬੀਆਂ ਨੂੰ ਇਹ ਪ੍ਰੇਰਣਾ ਦਿੰਦਾ ਵਾਂ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ, ਇਹਨਾਂ ਮੁਬਾਰਕ ਧਰਤੀਆਂ ਤੇ ਆਈਏ ਔਰ ਇੱਥੇ ਆਣ ਕੇ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ, ਗੁਰੂ ਨੂੰ ਹੋਈਏ।
ਪੰਜਾਬ ਦੇ ਹਰ ਵਾਸੀ ਤੱਕ ਵਿਕਾਸ ਪਹੁੰਚ ਸਕੇ, ਇਸ ਲਈ ਆਮ ਆਦਮੀ ਪਾਰਟੀ ਸਰਕਾਰ ਮੁੱਖ ਮੰਤਰੀ bhagwant mann ਦੀ ਅਗਵਾਈ ਦੇ ਵਿੱਚ ਦਿਨ ਰਾਤ ਮਿਹਨਤ ਕਰ ਰਹੀ ਹੈ ਤਾਂ ਜੋ ਰੁਜ਼ਗਾਰ, ਸਿਹਤ, ਸਿੱਖਿਆ ਤੇ ਆਵਾਜਾਈ ਦੀਆਂ ਸਹੂਲਤਾਂ ਤੋਂ ਕੋਈ ਵਾਂਝਾ ਨਾ ਰਹੇ। ਇਸੇ ਤਹਿਤ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਰੁਜ਼ਗਾਰ ਕ੍ਰਾਂਤੀ ਦੇ ਤਹਿਤ ਮਿੰਨੀ ਬੱਸ ਪਰਮਿਟ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮੰਤਰੀ bhagwant mann ਨੇ ਦੱਸਿਆ ਕਿ ਸੂਬਾ ਸਰਕਾਰ ਮਿੰਨੀ ਬੱਸਾਂ ਦੇ 1165 ਪਰਮਿਟ ਹੁਣ ਤੱਕ ਜਾਰੀ ਕਰ ਚੁੱਕੀ ਹੈ। ਇਸੇ ਕੜੀ ਤਹਿਤ 505 ਮਿੰਨੀ ਬੱਸਾਂ ਦੇ ਪਰਮਿਟ ਪੱਤਰ ਵੰਡੇ ਗਏ, ਜਿਨ੍ਹਾਂ ਵਿੱਚ ਜਲੰਧਰ 'ਚ 342, ਪਟਿਆਲਾ 'ਚ 98, ਬਠਿੰਡਾ 66, ਫਿਰੋਜ਼ਪੁਰ ਦੇ ਵਿੱਚ 53 ਪਰਮਿਟ ਖੇਤਰੀ ਟਰਾਂਸਪੋਰਟ ਅਥਾਰਟੀ ਦੇ ਵੱਲੋਂ ਜਾਰੀ ਕੀਤੇ ਗਏ।
ਪੰਜਾਬ ਸਰਕਾਰ ਵੱਲੋਂ ਸਵੈ ਰੋਜ਼ਗਾਰ ਦੇ ਅੰਤਰਗਤ ਬੜੇ ਸੌਖੇ ਤਰੀਕੇ ਨਾਲ ਮਿੰਨੀ ਬੱਸਾਂ ਦੇ ਜਿਹੜੇ ਪਰਮਿਟ ਦੇਣ ਦਾ ਜਿਹੜਾ ਪ੍ਰੋਸੈਸ ਹੈ, ਉਹ ਲਗਾਤਾਰ ਜਾਰੀ ਹੈ। ਹੁਣ ਤੱਕ ਜਿਹੜੇ 1100 ਤੋਂ ਉੱਪਰ ਪਰਮਿਟ ਜਾਰੀ ਕਰ ਚੁੱਕੇ ਹਾਂ, ਜਿਸ ਚੋਂ 505 ਉਹਦੇ ਵਿੱਚ ਅੱਜ ਜਾਰੀ ਹੋ ਰਹੇ ਨੇ। ਰੀਜਨਲ ਟਰਾਂਸਪੋਰਟ ਅਥਾਰਟੀ ਜਲੰਧਰ ਦੇ 342 ਪਰਮਿਟ ਨੇ, ਰੀਜਨਲ ਟਰਾਂਸਪੋਰਟ ਅਥਾਰਟੀ ਪਟਿਆਲਾ ਦੇ 92, 98, 98 ਉਹਦੇ ਨੇ, ਰੀਜਨਲ ਟਰਾਂਸਪੋਰਟ ਅਥਾਰਟੀ ਬਠਿੰਡਾ ਦੇ 66 ਨੇ ਤੇ ਫਿਰੋਜ਼ਪੁਰ ਦੇ 53 ਨੇ।
ਮੁੱਖ ਮੰਤਰੀ ਮਾਨ ਨੇ ਦੱਸਿਆ ਕਿ ਕਈ ਪਿੰਡ ਬੱਸਾਂ ਦੀ ਸਹੂਲਤ ਤੋਂ ਵਾਂਝੇ ਸਨ। ਸਰਕਾਰ ਦੇ ਇਸ ਕਦਮ ਦੇ ਨਾਲ ਪਿੰਡ-ਪਿੰਡ ਮਿੰਨੀ ਬੱਸ ਦੀ ਸਹੂਲਤ ਪਹੁੰਚੇਗੀ, ਜਿਸ ਦੇ ਨਾਲ ਲੋਕ ਸਸਤੇ ਸਫ਼ਰ ਦਾ ਆਨੰਦ ਮਾਣ ਸਕਣਗੇ। ਨਾਲ ਹੀ ਮੁੱਖ ਮੰਤਰੀ ਨੇ ਸੂਬੇ ਦੇ ਹਰ ਸਰਕਾਰੀ ਸਕੂਲ ਦੇ ਵਿੱਚ ਜਲਦੀ ਬੱਸ ਸੇਵਾ ਸ਼ੁਰੂ ਕਰਨ ਦਾ ਐਲਾਨ ਕੀਤਾ ਅਤੇ ਕਿਹਾ ਕਿ ਹੁਣ ਸੂਬੇ ਦੇ ਕਰੀਬ 20,000 ਬੱਚਿਆਂ ਨੂੰ ਮੁਫਤ ਬੱਸ ਦੀ ਸਹੂਲਤ ਮਿਲੇਗੀ।
ਕਈ ਪਿੰਡਾਂ 'ਚ ਬੱਸਾਂ ਆਉਣੀਆਂ ਹਟ ਗਈਆਂ ਜੀ, ਬੱਸਾਂ ਆਉਣੋਂ ਬੰਦ ਹੋ ਗਈਆਂ। ਵੀ ਜਾਂ ਤਾਂ ਜੀ ਕਿਸੇ ਨੂੰ ਹੱਥ ਦਿੰਨੇ ਆ ਜਾਂ ਈਵਨ ਸਕੂਲ ਦੀਆਂ ਬੱਚੀਆਂ ਟਰਾਲੀਆਂ ਦੇ ਡਾਲਿਆਂ ਦੇ ਮਗਰ ਲਮਕ ਲਮਕ ਕੇ ਜਾਂਦੀਆਂ। ਚਲੋ ਅਸੀਂ ਸਕੂਲਾਂ 'ਚ ਤਾਂ ਅਸੀਂ ਬੱਸਾਂ ਵੀ ਦੇ ਰਹੇ ਹਾਂ। ਹੁਣ ਇਸ ਵਕਤ ਪੰਜਾਬ ਦੇ 20,000 ਬੱਚੇ, ਜਿਹਦੇ ਚੋਂ ਘੱਟੋ ਘੱਟ 14 ਤੋਂ 15,000 ਕੁੜੀਆਂ ਨੇ, ਉਹ ਸਕੂਲ ਜਿਹੜੇ ਨੇ ਬੱਸਾਂ ਦੇ ਵਿੱਚ ਜਾਂਦੇ ਆ ਤੇ ਬੱਸਾਂ 'ਚ ਵਾਪਸ ਆਉਂਦੇ ਆ। ਉਹ ਕਿਉਂਕਿ ਕਈ ਵਾਰੀ 8ਵੀਂ ਦਾ ਸਕੂਲ ਪਿੰਡ 'ਚ ਹੈ, 10ਵੀਂ ਦਾ ਤੋਂ ਨਾਲ ਦੇ ਪਿੰਡ 'ਚ ਹੈ, ਤਾਂ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਸੀ। ਉਹ ਵੀ ਦੇ ਰਹੇ ਆ।
ਮਿੰਨੀ ਬੱਸਾਂ ਦੇ ਪਰਮਿਟ ਨੇ ਕਈਆਂ ਦੇ ਲਈ ਰੁਜ਼ਗਾਰ ਦੇ ਰਾਹ ਖੋਲ੍ਹ ਦਿੱਤੇ ਨੇ, ਜਿਸ ਨਾਲ ਹੁਣ ਬੱਸ ਆਪਰੇਟਰਾਂ, ਡਰਾਈਵਰਾਂ, ਕੰਡਕਟਰਾਂ ਦੇ ਨਾਲ-ਨਾਲ ਮਕੈਨਿਕਾਂ ਅਤੇ ਪੰਪ ਸੰਚਾਲਕਾਂ ਦਾ ਰੁਜ਼ਗਾਰ ਵਧੇਗਾ।
ਇੱਥੇ ਹੀ ਰੋਜ਼ਗਾਰ ਮਿਲੂਗਾ। ਮੇਰੀ ਬੜੀ ਇੱਛਾ, ਪਹਿਲੇ ਦਿਨੋਂ ਮੈਂ ਹਰ ਭਾਸ਼ਣ 'ਚ ਬੋਲਦਾ ਕਿ ਮੈਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਤੇ ਇਹਦੇ 'ਚ ਹੁਣ ਤੁਸੀਂ ਕਿੰਨੇ ਲੋਕਾਂ ਨੂੰ ਕੰਮ ਮਿਲੂਗਾ ਜੀ? ਬੱਸਾਂ ਆਉਣਗੀਆਂ ਜੀ, ਡਰਾਈਵਰ ਕੰਡਕਟਰ, ਫਿਰ ਪੈਟਰੋਲ ਪੰਪਾਂ ਤੋਂ ਤੇਲ ਦੀ ਖਪਤ ਹੋਊਗੀ, ਸਪੇਅਰ ਪਾਰਟ ਵਾਲਿਆਂ ਨੂੰ ਕੰਮ ਮਿਲੂਗਾ, ਕਿੰਨੇ ਲੋਕਾਂ ਦਾ ਆਲੇ ਦੁਆਲੇ ਸਰਕਲ ਚੱਲੂਗਾ ਜੀ, ਪੈਂਚਰ ਵਾਲਿਆਂ ਤੋਂ ਲੈ ਕੇ ਕਿੰਨਾ ਸਰਕਲ ਜਿਹੜਾ ਉਹ ਰੋਲ ਹੋਊਗਾ। ਸੋ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਨੇ ਤੇ ਨੌਕਰੀਆਂ ਵੀ ਮਿਲ ਰਹੀਆਂ। 58,000 ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ। ਇਦਾਂ ਦੇ ਫੰਕਸ਼ਨ ਕਰਕੇ ਨੌਕਰੀਆਂ ਦਿੰਦੇ ਹਾਂ, ਰੋਣ ਲੱਗ ਜਾਂਦੇ ਬੱਚੇ, ਰੋਣ ਲੱਗ ਜਾਂਦੇ ਵੀ ਅਸੀਂ ਸੋਚੇ ਨਹੀਂ ਸੀ ਕਦੇ ਸਾਨੂੰ ਨੌਕਰੀ ਮਿਲ ਜੂਗੀ। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ। ਪੜ੍ਹੋ, ਨੰਬਰ ਲੈ ਲਓ, ਘਰੇ ਚਿੱਠੀ ਆਊਗੀ, ਕੋਈ ਨੋ ਕੈਸ਼ ਨੋ ਫਰਮਾਇਸ਼।
ਮੁੱਖ ਮੰਤਰੀ ਮਾਨ ਨੇ ਸੂਬੇ ਦੇ ਬੱਸ ਸਟੈਂਡਾਂ ਨੂੰ ਵੀ ਆਧੁਨਿਕਤਾ ਦੇ ਨਾਲ ਜੋੜਨ ਦੇ ਲਈ ਪ੍ਰੋਜੈਕਟ ਲਿਆਉਣ ਦੀ ਗੱਲ ਕਹੀ। ਉਹਨਾਂ ਕਿਹਾ ਕਿ ਇਸ ਤਹਿਤ ਜਲੰਧਰ, ਪਟਿਆਲਾ, ਲੁਧਿਆਣਾ, ਬਠਿੰਡਾ ਅਤੇ ਅੰਮ੍ਰਿਤਸਰ ਵਰਗੇ ਬੱਸ ਅੱਡਿਆਂ ਵਿੱਚ ਆਧੁਨਿਕ ਸਹੂਲਤਾਂ ਮਿਲਣਗੀਆਂ।
ਬਾਕੀ ਪੰਜਾਬ ਸਰਕਾਰ ਵੱਲੋਂ ਪਟਿਆਲਾ, ਜਲੰਧਰ, ਲੁਧਿਆਣਾ, ਬਠਿੰਡਾ ਤੇ ਸੰਗਰੂਰ ਦੇ ਜਿਹੜੇ ਬੱਸ ਅੱਡੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਆਧੁਨਿਕੀਕਰਨ ਕਰ ਰਹੇ ਹਾਂ। ਸ਼ਾਨਦਾਰ ਉੱਥੇ ਬੈਠਣ ਵਾਸਤੇ ਵੇਟਿੰਗ ਰੂਮ, ਉੱਥੇ ਪਾਣੀ ਦਾ ਪ੍ਰਬੰਧ, ਉੱਥੇ ਕੋਈ ਮੈਡੀਕਲ ਐਮਰਜੈਂਸੀ ਆ ਜਾਏ ਉੱਥੇ ਨਾਲ ਦਵਾਈਆਂ ਦਾ ਹਰ ਵਕਤ ਪ੍ਰਬੰਧ, ਉੱਥੇ ਡਾਕਟਰ ਦਾ ਪ੍ਰਬੰਧ, ਨਾਲ ਬਾਥਰੂਮ ਬਹੁਤ ਸਾਫ਼ ਸੁਥਰੇ ਹੋਣ ਤਾਂ ਕਿ, ਔਰ ਨਾਲ ਨਾਲ ਟਿਕਟਾਂ ਵਾਸਤੇ ਵੀ ਐਪ ਬਣਾਈ ਹੈ, ਤੁਸੀਂ ਟਿਕਟਾਂ ਘਰੋਂ ਵੀ ਲੈ ਕੇ ਤੁਰ ਸਕਦੇ ਹੋ, ਜਿਵੇਂ ਜਹਾਜ਼ਾਂ ਦੀਆਂ ਜਾਂ ਟ੍ਰੇਨਾਂ ਦੀਆਂ ਹੁੰਦੀਆਂ, ਤੇ ਉੱਥੇ ਵੀ ਜਾ ਕੇ ਮਸ਼ੀਨਾਂ ਲੱਗੀਆਂ ਹੋਣਗੀਆਂ, ਉੱਥੋਂ ਟਿਕਟ ਕੱਢ ਲਓ। ਸੋ ਜੋ ਜ਼ਮਾਨੇ ਦੇ ਮੁਤਾਬਕ ਟੈਕਨੋਲੋਜੀ ਆਉਂਦੀ ਜਾਂਦੀ ਹੈ, ਪੰਜਾਬ ਜਿਹੜਾ ਹਮੇਸ਼ਾ ਟੈਕਨੋਲੋਜੀ ਦੇ ਨਾਲ ਚੱਲਿਆ, ਪੰਜਾਬ ਸਮੇਂ ਦਾ ਹਾਣੀ ਬਣ ਕੇ ਚੱਲਦਾ ਹੈ। ਇਸੇ ਕਰਕੇ ਪੰਜਾਬ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ, ਸੋ ਆਪਾਂ ਪੰਜਾਬ ਸਮੇਂ ਦੇ ਹਾਣੀ ਬਣਨਾ। ਅਸੀਂ ਹੁਣ ਬੱਸਾਂ ਦੇ ਅੱਡੇ ਜਿਹੜੇ ਨੇ ਉਹਨਾਂ ਨੂੰ ਸਾਰਿਆਂ ਨੂੰ ਵਧੀਆ ਨਵੇਂ ਨਵੇਂ ਵੀ ਬਣਾਉਣੇ ਪੈਣਗੇ। ਦੋ ਦੋ ਅੱਡੇ ਵੀ ਹੋ ਸਕਦੇ ਨੇ ਕਿਸੇ ਸ਼ਹਿਰ 'ਚ, ਕਿ ਵੱਡੇ ਰੂਟ ਵਾਲੀਆਂ ਬੱਸਾਂ ਜਿਹੜੀਆਂ ਉਹ ਇਸ ਅੱਡੇ ਤੇ ਆਉਂਦੀਆਂ, ਉਹਦੇ ਵਿੱਚ ਵਿੱਚ 30 ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਦੂਜੇ ਅੱਡੇ 'ਚ ਆਉਣਗੇ, ਤਾਂ ਕਿ ਉੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਜਿਹੜੀ ਰੋਜ਼ਗਾਰ ਨਾ ਮਾਰਿਆ ਜਾਵੇ।
ਰੋਜ਼ਗਾਰ ਤੇ ਵਿਕਾਸ ਦੀ ਚੱਲ ਰਹੀ ਹਨੇਰੀ ਪਿੱਛੇ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸੂਝ-ਬੂਝ ਭਰੀ ਨੀਤੀ ਹੈ, ਜੋ ਹਰ ਘਰ ਰੋਜ਼ਗਾਰ ਪਹੁੰਚਾ ਕੇ ਪੰਜਾਬ ਨੂੰ ਖੁਸ਼ਹਾਲੀ ਦੇ ਵੱਲ ਲੈ ਕੇ ਜਾ ਰਹੀ ਹੈ। Bureau report, news 18।